ਦੇਖੋ ਸਭ ਤੋਂ ਪਹਿਲਾਂ মিডিਆ ਦਾ ਧੰਨਵਾਦ ਤੁਸੀਂ ਅੱਜ ਉਹ ਰਿਪੋਰਟ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਦਾ ਜੋ ਇਹ ਸਾਰਸ ਮੇਲਾ ਇਹ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ 2025 ਸਾਰਸ ਮੇਲਾ ਇਸ ਮੇਲੇ ਦੇ ਲਈ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਤੁਸੀਂ ਯਕੀਨ ਮੰਨਿਓ ਇਹ ਪਹਿਲੀ ਸਰਕਾਰ ਹੋਊਗੀ ਇਤਿਹਾਸ ਦੇ ਅੰਦਰ ਜੀਨੇ ਦਵਾਰਤੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਹੈ ਉਹਨੂੰ ਸਿਰਜਿਆ ਔਰ ਉਹਨੂੰ ਪੂਰਾ ਕਰ ਰਹੀ ਹੈ ਇਹ ਮੇਲੇ ਇਹ ਛਿੰਝਾਂ ਇਹ ਜਿਹੜੇ ਮੁਕਾਬਲੇ ਨੇ ਇਹ ਕੱਥੇ ਤੁਸੀਂ ਸੁਣਿਆ ਸੀ ਪਹਿਲਾਂ ਕਦੇ ਹੁੰਦੇ ਸੀ ਇਹ ਜਿਹੜਾ ਸਾਰਸ ਮੇਲਾ ਇਸ ਵਾਰ ਤੁਸੀਂ ਦੇਖ ਰਹੇ ਹੋ ਪਿਛਲੇ ਸਾਲ ਅਸੀਂ ਮੁਹਾਲੀ ਕਰਾਇਆ ਸੀ ਤੇ ਸਾਲ ਅਸੀਂ ਅੰਮ੍ਰਿਤਸਰ ਕਰਾ ਰਹੇ ਹਾਂ ਜਿੱਥੇ ਮੈਂ ਇਸ ਮੇਲੇ ਦੇ ਉੱਤੇ ਅੱਜ ਪਹੁੰਚ ਕੇ ਇਹਦਾ ਉਦਘਾਟਨ ਸਮਾਰੋਹ ਅੱਜ ਜure ਅਸੀਂ ਕੱਤਰ ਤੋਂ ਆਏ ਨੇ ਉੱਥੇ ਮੈਂ ਸਾਰੇ ਸਾਡੇ ਪ੍ਰਸ਼ਾਸਨ ਦਾ ਐਡਮਿਨਿਸਟ੍ਰੇਟਿਵ ਪ੍ਰਸ਼ਾਸਨ ਦਾ ਪੁਲਿਸ ਪ੍ਰਸ਼ਾਸਨ ਦਾ ਵੀ ਉਰੇ ਸ਼ਲਾਕਾ ਕਰਦਾ ਜਿਨ੍ਹਾਂ ਨੇ ਅੱਜ ਜਿਹੜਾ ਮੇਲਾ ਆਰਗੇਨਾਈਜ਼ ਕਰਵਾਇਆ ਔਰ ਬਹੁਤ ਸੋਹਣਾ ਮੇਲਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਥਾਵਾਂ ਤੋਂ ਜਿਵੇਂ ਕਿ ਅਲੱਗ-ਅਲੱਗ ਜਿਹੜੀਆਂ ਭਾਰਤ ਦੀਆਂ 28 ਸੂਬੇ 8 ਯੂਨੀਅਨ ਟੈਰੀਟਰੀਆਂ ਤੋਂ ਉਰੇ ਹੀ ਨਹੀਂ ਫੋਰਨ ਕੰਟਰੀ ਤੋਂ ਵੀ ਬਹੁਤ ਬੰਦਿਆਂ ਨੇ ਆ ਕੇ ਉਰੇ ਪਾਰਟਿਸਿਪੇਟ ਕੀਤਾ ਹੈ ਔਰ ਆਪਣੀ ਜੋ ਕਲਾਕ੍ਰਿਤੀ ਹੈ ਹਸ ਹਸਤ ਸ਼ਿਲਪ ਹੈ ਹੱਥੀ ਕਾਰਾਗਰੀ ਦੇ ਜਿਹੜੇ ਨਮੂਨੇ ਨੇ ਉਰੇ ਤੁਸੀਂ ਆ ਦੇਖੀਏ ਸਟਾਲਾਂ ਲੱਗੀਆਂ ਹੋਈਆਂ ਉਰੇ ਪੇਸ਼ ਕੀਤੇ ਨੇ ਔਰ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ ਜਿਹੜੇ ਬੱਚੇ ਨੇ ਸਾਡੇ ਔਰ ਸਾਡੇ ਜਿਹੜੇ ਯੁਵਾ ਪੀੜ੍ਹੀ ਹੈ ਉਹ ਉਰੇ ਆਂਦੀ ਆ ਕਿ ਉਰੇ ਝੂਲਿਆਂ ਦਾ ਆਨੰਦ ਲੈਂਦੀ ਆ ਇਹਨਾਂ ਕਲਾਕ੍ਰਿਤੀਆਂ ਨੂੰ ਦੇਖਦੀ ਆ ਇਹਨਾਂ ਕਲਾਕ੍ਰਿਤੀਆਂ ਦੇ ਵਿੱਚ ਜਿੱਥੇ ਸਾਡੀ ਸੱਭਿਆਤਾ ਸਾਡੀ ਜਿਹੜੀ ਪੰਜਾਬ ਦੀ ਜਿਹੜੀ ਸਾਡੀ ਪ੍ਰਾਤਨ ਸਭਿਅਤਾ ਹੈ ਜਿਹੜੀ ਸਾਡੀ ਭਾਰਤ ਦੇ ਹੋਰ ਸੂਬਿਆਂ ਦੀ ਪ੍ਰਾਤਨ ਸਭਿਅਤਾ ਹੈ ਉਹ ਜਦ ਇੱਕ ਦੂਜੇ ਨੂੰ ਇਸ ਮੇਲਿਆਂ ਤੇ ਮਿਲਦੇ ਨੇ ਉਹ ਇੱਕ ਦੂਜੇ ਦੇ ਨਾਲ ਆਪਣੇ ਵਿਚਾਰ ਆ ਬਟਾਂਦਰਾ ਕਰਦੇ ਨੇ ਆਪਣੀ ਜ਼ੁਬਾਨ ਆਪਣੀ ਬੋਲੀ ਆਪਣੀ ਵਿਚਾਰ ਵਟਾਂਦਰਾ ਕਰਦੇ ਨੇ ਇਹਦੇ ਨਾਲ ਜਿੱਥੇ ਸਾਡਾ ਇਹ ਵਿਰਸਾ ਤੇ ਵਿਰਾਸਤ ਹੈ ਹੀ ਪੰਜਾਬ ਦੀ ਉਹ ਬਾਕੀ ਸੂਬਿਆਂ ਤੱਕ ਵੀ ਪਹੁੰਚਦੀ ਹੈ ਕਿ ਸਾਡਾ ਕਿੰਨਾ ਰਿਚਰ ਹੈ ਸੋ ਇਸ ਕਹਿੰਦੇ ਮੱਕ ਪਰ ਸਾਰਸ ਮੇਲੇ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਮੇਰੇ ਪੂਰੇ ਕੈਬਨਿਟ ਸਾਥੀਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਔਰ ਇਸ ਮੇਲੇ ਦੇ ਵਿੱਚ ਮੈਂ ਤੁਹਾਡੇ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲਾ ਕੇ ਆਪਣੀ ਫੈਮਲੀਆਂ ਨੂੰ ਲੈ ਕੇ ਉਰੇ ਪਹੁੰਚੋ ਇਸ ਮੇਲੇ ਦਾ ਆਨੰਦ ਲਓ ਵੱਖ-ਵੱਖ ਸੂਬਿਆਂ ਦੀਆਂ ਔਰ ਜਿਹੜੀਆਂ ਸਟਾਲਸ ਲੱਗੀਆਂ ਉਹਨਾਂ ਨੂੰ ਵਿਜਿਟ ਕਰੋ ਉਰੇ ਤੁਹਾਨੂੰ ਬਹੁਤ ਕੁਛ ਆਈ ਜਾ ਚੰਗਾ ਦੇਖਣ ਨੂੰ। ਹੋਰ ਵੀ ਹੋਰ ਵੀ ਜਤਨ ਕੀਤੇ ਜਾਵਾਂਗੇ ਪੰਜਾਬ ਦੇ ਸਾਲਸ ਮੇਲਿਆਂ ਦੇ। ਹਾਂਜੀ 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 ਅਸੀਂ ਆਏ ਸਾਲ ਸਾਲਸ ਮੇਲਾ ਕਰਾਂਦੇ ਰਹਿਣਾ। ਕੀ ਖਾਸ ਰਹੇਗਾ ਇਸ ਮੇਲੇ ਵਿੱਚ? ਦੇਖੋ ਤੁਸੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੰਨੀਆਂ ਸੱਭੇਤਾਵਾਂ ਉਰੇ ਪਹੁੰਚੀਆਂ ਹੋਈਆਂ ਐ, ਐਨੇ ਸੂਬੇ ਉਰੇ ਪਹੁੰਚੇ 28 ਸੂਬੇ, 8 ਯੂਨੀਅਨ ਟਰੈਕਟਰੀਆਂ, ਫੋਰਨ ਕੰਟਰੀਆਂ ਦੀਆਂ ਸਟਾਲਾਂ ਪਹੁੰਚੀਆਂ ਐ। ਦੇਖੋ ਤਾਂ ਸਹੀ ਉਰੇ ਵਣ ਸੰਬੰਧੀਆਂ ਕੀ ਕੀ ਚੀਜ਼ਾਂ ਮਿਲਦੀਆਂ ਨੇ। ਇਹਨਾਂ ਵਿਕਾਸ ਕਰਨਾ ਹੋਏਗਾ ਪੰਜਾਬ ਦਾ। ਦੇਖੋ ਜਦੋਂ ਕੋਈ ਜਦੋਂ ਕੋਈ ਜਿਵੇਂ ਹੁਣੇ ਮੇਲਾ ਹੋਇਆ। ਅੱਜ ਕਿੱਕ ਸਟਾਲ ਆਲੇ ਨੇ ਉਹਰੇ ਲੱਖਾਂ ਰੁਪਏ ਦੀ ਸੇਲ ਕਰਕੇ ਜਾਣੀ ਹੈ ਇਹਦੇ ਨਾਲ ਪੰਜਾਬ ਦੀ ਜਿਹੜੀ ਇਕਨੋਮੀ ਹੈ ਪੰਜਾਬ ਦਾ ਜਿਹੜਾ ਇਕਨੋਮਿਕ ਸਿਸਟਮ ਹੈ ਉਹ ਬਿਲਕੁਲ ਰੀਜੇਨੂਏਟ ਹੁੰਦਾ ਨਵੇਂ ਸਿਰਿਓਂ ਮਤਲਬ ਕਿ ਹਲਾਰਾ ਮਿਲਦਾ ਔਰ ਜਦੋਂ ਕੋਈ ਬੰਦਾ ਉਹਰੇ ਆ ਕੇ ਪੰਜਾਬ ਦੀਆਂ ਬਣੀਆਂ ਚੀਜ਼ਾਂ ਨੂੰ ਉਹ ਦੇਖਦਾ ਤਾਂ ਉਹ ਪੰਜਾਬ ਦੀਆਂ ਚੀਜ਼ਾਂ ਲਈ ਜਿਹੜਾ ਆਰਡਰ ਹੈ ਉਹ ਆਨਲਾਈਨ ਵੀ ਦਿੰਦਾ ਜਾ ਕੇ ਉਹ ਆਫਲਾਈਨ ਵੀ ਦਿੰਦਾ ਜਾ ਕੇ ਖੁਦਾ ਕੇ ਪਰਚੇਸ ਕਰ ਸਕਦਾ ਬਲਕ ਆਰਡਰ ਦਿੰਦਾ ਹੈ ਇਹਦੇ ਨਾਲ ਜਿਹੜਾ ਸਾਡੇ ਪੰਜਾਬ ਦਾ ਸਨਤ ਤੇ ਸਾਡੇ ਪੰਜਾਬ ਦਾ ਜਿਹੜਾ ਵਪਾਰ ਹੈ ਉਹ ਵੀ ਬਹੁਤ ਦੰ ਦੁਗਣੀ ਰਾ ਚੋਗਣੀ ਤਰਕੀ ਸਰ ਇਹ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਸਰ ਇਦਾਂ ਹੀ ਮੇਲੇ ਲਗਾਏ ਜਾਣਗੇ ਹਾਂਜੀ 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 ਇਹ ਬਿਲਕੁਲ ਇਦਾਂ ਹੀ ਚੱਲਦਾ ਰਹੂਗਾ ਜੀ ਠੀਕ ਸਰ ਧੰਨਵਾਦ